ਮੈਂ ਬਿੱਲੋ 2 ਮਹੀਨਿਆਂ ਦੀ ਛੁੱਟੀ ਲੈ ਕੇ ਆਇਆ। ਕੱਲ੍ਹ ਮੈਂ ਬਿੱਲੋ 2 ਮਹੀਨਿਆਂ ਦੀ ਛੁੱਟੀ ਲੈ ਕੇ ਆਇਆ। ਸਾਹਬ ਛੁੱਟੀ ਨਾ ਦੇਵੇ, ਬੜੀਆਂ ਮਿੰਨਤਾਂ ਨਾਲ ਮਨਾਇਆ।
ਸਾਹਬ ਛੁੱਟੀ ਨਾ ਦੇਵੇ, ਬੜੀਆਂ ਮਿੰਨਤਾਂ ਨਾਲ ਮਨਾਇਆ।
ਸਾਹਬ ਛੁੱਟੀ ਨਾ ਦੇਵੇ,
ਬੜੀਆਂ ਮਿੰਨਤਾਂ ਨਾਲ ਮਨਾਇਆ।
ਕੱਲ੍ਹ ਮੈਂ ਆਪਣੀ ਬੇਬੇ ਦੇ ਗੋਡੇ ਮੁੱਢ ਬਹਿ ਕੇ ਰੋਈ। ਕੱਲ੍ਹ ਮੈਂ ਆਪਣੀ ਬੇਬੇ ਦੇ ਗੋਡੇ ਮੁੱਢ ਬਹਿ ਕੇ ਰੋਈ। ਮੈਨੂੰ ਵਿਆਹ ਦੇ ਅੰਮੀਏ,
ਨੀ ਮੈਂ ਕੋਠੇ ਜਿੱਡੀ ਹੋਈ, ਮੈਨੂੰ ਵਿਆਹ ਦੇ ਅੰਮੀਏ।
ਨੀ ਮੈਂ ਕੋਠੇ ਜਿੱਡੀ ਹੋਈ, ਮੈਨੂੰ ਵਿਆਹ ਦੇ ਅੰਮੀਏ। ਨੀ ਮੈਂ ਕੋਠੇ ਜਿੱਡੀ ਹੋਈ।
ਗੋਲ ਮੋਲ ਮੈਂ ਪੁੱਟਦੀ ਟੋਇਆ, ਨਿੱਤ ਸ਼ਰਾਬਾਂ ਕੱਢਦੀ। ਗੋਲ ਮੋਲ ਮੈਂ ਪੁੱਟਦੀ ਟੋਇਆ, ਨਿੱਤ ਸ਼ਰਾਬਾਂ ਕੱਢਦੀ। ਵੇ ਪਹਿਲਾ ਪੈਗ ਮੈਂ ਤੈਨੂੰ ਦੇ ਕੇ।
ਅੱਛਾ।
ਪਹਿਲਾ ਪੈਗ ਮੈਂ ਤੈਨੂੰ ਦੇ ਕੇ, ਫੇਰ ਬੋਤਲਾਂ ਭਰਦੀ, ਵੈਰ ਸ਼ਕੀਨੀ ਦਾ।
ਵਿਆਹ ਕੁੜੀਆਂ ਵਿੱਚ ਧਰਦੀ, ਪੈਰ ਸ਼ਕੀਨੀ ਦਾ। ਵਿਆਹ ਕੁੜੀਆਂ ਵਿੱਚ ਧਰਦੀ, ਪੈਰ ਸ਼ਕੀਨੀ ਦਾ। ਵਿਆਹ ਕੁੜੀਆਂ ਵਿੱਚ ਧਰਦੀ।
ਵਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਢੋਲਣਾ। ਬਾਹਲਾ ਈ ਚੰਗਾ ਲੱਗਦਾ ਲੜਨੇ ਦੇ ਪਿੱਛੋਂ ਬੋਲਣਾ। ਬਾਹਲਾ ਈ
ਚੰਗਾ ਲੱਗਦਾ ਲੜਨੇ ਦੇ ਪਿੱਛੋਂ ਬੋਲਣਾ। ਬਾਹਲਾ ਈ ਚੰਗਾ ਲੱਗਦਾ ਲੜਨੇ ਦੇ ਪਿੱਛੋਂ ਬੋਲਣਾ।
ਨਿੱਤ ਸ਼ਰਾਬਾਂ ਪੀ ਕੇ ਲੜਦਾ, ਨਿੱਤ ਸ਼ਰਾਬਾਂ ਪੀ ਕੇ ਲੜਦਾ, ਸਿਰ ਚੜ੍ਹ ਜਾਊਂਗੀ ਮੈਂ ਤੇਰੇ ਵੇ।
ਜੈਤੋਂ ਦਾ
ਕੇ ਸਾਧਨੀ, ਬਹਿ ਜੂੰ
ਕਿਸੇ ਸਾਧ ਦੇ ਡੇਰੇ ਵੇ, ਮੈਂ ਹੋ ਜੂੰ ਸਾਧਣੀ, ਬਹਿ ਜੂੰ ਕਿਸੇ ਸਾਧ ਦੇ ਡੇਰੇ ਵੇ, ਹੋ ਜੂੰ ਸਾਧਣੀ, ਬਹਿ ਜੂੰ ਕਿਸੇ ਸਾਧ ਦੇ ਡੇਰੇ।
ਆ ਵੇ ਨਾਜਰਾ, ਬਹਿ ਵੇ ਨਾਜਰਾ, ਬੋਤੀ ਬੰਨ੍ਹ ਦਰਵਾਜ਼ੇ।
ਬੱਲੇ।
ਬੋਤੀ ਤੇਰੀ ਨੂੰ ਹਰੇ ਦਾ ਟੋਕਰਾ, ਤੈਨੂੰ ਪ੍ਰਸ਼ਾਦੇ, ਗਿੱਧੇ ਵਿੱਚ
ਦੋ ਨੱਚਦੀ ਦੀ ਧਮਕ ਪਈ ਦਰਵਾਜ਼ੇ, ਗਿੱਧੇ ਵਿੱਚ ਨੱਚਦੀ ਦੀ ਧਮਕ ਪਈ ਦਰਵਾਜ਼ੇ, ਗਿੱਧੇ ਵਿੱਚ ਨੱਚਦੀ ਦੀ।
ਕੜੀਏ, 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 ਤੈਨੂੰ ਚੁੱਕ ਬਨੇਰੇ ਧਰੀਏ, ਰੁੱਸੇ ਮਾਹੀਏ ਰੁੱਸੇ ਮਾਹੀਏ ਦਾ ਕੀ ਕਰੀਏ, ਅੰਦਰ ਵੜੇ ਤੂੰ ਮਗਰੇ ਈ ਵੜੀਏ, ਚੁੰਨੀ ਲਾਹ ਪੈਰਾਂ ਤੇ ਧਰੀਏ।
ਦਾ ਕੀ ਕਰੀਏ?
ਇੱਕ ਵਾਰੀ ਬੋਲੋ ਜੀ,
ਆਪਾਂ ਫੇਰ ਕਦੇ ਨਾ ਲੜੀਏ। ਇੱਕ ਵਾਰੀ ਬੋਲੋ ਜੀ, ਆਪਾਂ ਫੇਰ ਕਦੇ ਨਾ ਲੜੀਏ। ਇੱਕ ਵਾਰੀ ਬੋਲੋ ਜੀ, ਆਪਾਂ ਫੇਰ ਕਦੇ ਨਾ ਲੜੀਏ।
ਉਹ ਗੱਡੀ ਮੈਂ ਚੜ੍ਹਨਾ ਜਿਹੜੀ ਬੀਕਾਨੇਰ ਨੂੰ ਜਾਵੇ। ਬੀਕਾਨੇਰ ਕੀ ਵਿਕਦਾ, ਉੱਥੇ ਵਿਕਦੇ ਰੇਸ਼ਮੀ ਨਾਲੇ। ਇੱਕ ਨਲ ਮੈਂ ਲੈ ਲਿਆ, ਤੇਰੇ ਲੱਕ ਦੇ ਮੇਚ ਨਾ ਆਵੇ। ਪਤਲੋ ਦੀ ਗਰਦਨ ਤੇ ਤੋਤਾ ਬੀਨ ਵਜਾਵੇ।
ਨੀ ਪਤਲੋ ਦੀ ਗਰਦਨ ਤੇ ਤੋਤਾ ਬੀਨ ਵਜਾਵੇ, ਨੀ ਪਤਲੋ ਦੀ ਗਰਦਨ ਤੇ ਤੋਤਾ ਬੀਨ ਵਜਾਵੇ, ਨੀ ਪਤਲੋ ਦੀ ਗਰਦਨ ਤੇ ਤੋਤਾ ਬੀਨ ਵਜਾਵੇ।
ਅੰਬ ਦੀ ਡਾਹਣੀ ਤੋਤਾ ਬੈਠਾ, ਅੰਬ ਪੱਕਣ ਨਾ ਅੰਬ ਦੀ ਡਾਹਣੀ ਤੋਤਾ ਬੈਠਾ,
ਦੇਵੇ। ਅੰਬ ਪੱਕਣ ਨਾ ਦੇਵੇ, ਸੋਹਣੀ ਭਾਬੋ ਨੂੰ ਦਿਓਰ ਵਸਣ ਨਾ ਦੇਵੇ, ਸੋਹਣੀ ਭਾਬੋ ਨੂੰ ਦਿਓਰ ਵਸਣ ਨਾ ਦੇਵੇ, ਸੋਹਣੀ ਭਾਬੋ ਨੂੰ ਦਿਓਰ ਵਸਣ ਨਾ ਦੇਵੇ। ਬਹੁਤ ਹੀ ਆਨੰਦ ਆਇਆ। Thank you so much.